ਮੈਂ ਇੱਕ ਵਾਰੀ ਤੁਹਾਨੂੰ ਕਹਿ ਤਾ ਵੀ ਸਭ ਕੁਝ ਖਤਮ ਆ ਤਾਂ ਖਤਮ ਆ। ਮੈਂ ਇੱਕ ਆਪਣੀ ਲਾਈਫ ਸ਼ੁਰੂ ਕੀਤੀ ਆ ਦੁਬਾਰਾ। ਸੋ ਮੈਂ ਹੁਣ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਸੀਰੀਅਸਲੀ ਗੱਲ ਦੱਸਾਂ ਤਾਂ ਕੋਈ ਵੀ ਡਰ ਨਹੀਂ, ਮੈਂ ਕੁਝ ਵੀ ਬੋਲ ਸਕਦਾ। ਮੈਨੂੰ ਗਿਆਨ ਨਾ ਦਿਓ, ਗਿਆਨ ਕਿਸੇ ਨੇ ਦੇਣਾ ਆ ਉਹ ਬੰਦਾ ਮੈਨੂੰ ਗਿਆਨ ਦਿਓ ਜਿਹੜਾ ਆਪਣੇ ਆਪ 'ਚ ਬਹੁਤ ਪਰਫੈਕਟ ਹੋਵੇ।
Kimmi Pawan ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਨ੍ਹਾਂ ਦਾ ਵਿਵਾਦ ਪਿਛਲੇ ਕਈ ਦਿਨਾਂ ਤੋਂ ਚੱਲਦਾ ਆ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਉਹਨਾਂ ਦੇ ਇਸ ਮਸਲੇ ਤੇ ਆਪਣੇ ਆਪਣੇ ਪੱਖ ਰੱਖ ਕੇ ਗੱਲਾਂ ਕੀਤੀਆਂ ਜਾ ਰਹੀਆਂ ਹਨ ਤੇ ਲੋਕਾਂ ਨੂੰ ਬਹੁਤ ਉਡੀਕ ਸੀ ਕਿ Pawan ਖੁਦ ਇਸ ਮਾਮਲੇ ਦਾ ਸਾਰਾ ਸੱਚ ਦੱਸੇ ਤੇ ਆਖਿਰ ਉਸਨੇ ਲਾਈਵ ਆ ਕੇ ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਉਹ ਤੇ Kimmi ਹਮੇਸ਼ਾ ਲਈ ਇੱਕ ਦੂਜੇ ਤੋਂ ਵੱਖ ਹੋ ਗਏ ਹਨ ਤੇ ਮੈਨੂੰ ਕੋਈ ਵੀ ਇਹ ਮੈਸੇਜ ਨਾ ਕਰਿਓ ਕਿ ਇੱਕ ਮੌਕਾ ਦੇ ਦਿਓ ਤੇ ਉਸਨੇ ਕਿਹਾ ਕਿ ਮੇਰੀ ਜ਼ਮੀਰ ਨਹੀਂ ਇੱਦਾਂ ਦੀ ਕਿ ਮੈਂ ਇੱਕ ਮੌਕਾ ਦੇਵਾਂ। ਤੇ ਹਾਲ ਹੀ ਦੇ ਵਿੱਚ Pawan ਦੇ ਵੱਲੋਂ ਨਵੇਂ ਸਾਲ ਤੇ ਇੱਕ ਵਲੌਗ ਹੋਰ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਆਪਣੇ ਚਾਹਣ ਵਾਲਿਆਂ ਨਾਲ ਉਸਨੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਹੋਏ ਵੱਡੇ ਸੱਚ ਦੱਸ ਦਿੱਤੇ ਹਨ। ਤੇ ਦੇਖੋ ਵੀਡੀਓ ਦੇ ਵਿੱਚ Pawan ਨੇ ਕੀ ਕੀ ਕਿਹਾ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਆਪਣੀ ਲਾਈਫ ਅੱਜ ਤੋਂ ਮਤਲਬ ਦੁਬਾਰਾ ਸ਼ੁਰੂ ਕੀਤੀ ਆ। ਸੋ 1 ਜਨਵਰੀ ਆ, ਤੁਸੀਂ ਮੈਨੂੰ ਦੇਖ ਸਕਦੇ ਆ। ਮੈਨੂੰ ਪਤਾ ਜੀ ਬਹੁਤ ਜਣਿਆਂ ਨੂੰ ਫਿਕਰ ਆ, ਚਲੋ ਤੁਸੀਂ ਮੈਨੂੰ ਦੇਖ ਕੇ ਜੱਜ ਕਰਦੇ ਪਏ ਆ, ਅੱਖਾਂ ਦੇਖ ਲੈਣੇ ਜਾਂ ਕੁਝ ਵੀ ਆ। ਥੋੜਾ ਟਾਈਮ ਤਾਂ ਲੱਗਦਾ ਹੈ ਕਿ ਚੋਂ ਨਿਕਲਣ ਨੂੰ, ਬਟ ਅੱਜ ਠੀਕ ਆ। ਮੈਂ ਤੁਹਾਨੂੰ ਐਵੇਂ ਕਹਾਂ, ਮੈਂ ਆਪਣੀ ਲਾਈਫ ਇੱਕ ਵਾਰ ਦੁਬਾਰਾ ਸ਼ੁਰੂ ਕੀਤੀ ਆ। ਬਟ ਜਿਹੜੀ ਵੀ ਗੱਲ ਕੋਈ ਵੀ ਮੈਨੂੰ ਕਹਿੰਦਾ ਆ, ਉਹ ਮੇਰੇ ਦਿਲ ਤੇ ਦਿਮਾਗ ਨਹੀਂ, ਦਿਮਾਗ ਇੱਧਰ ਦਿਲ ਦੇ ਵਿੱਚ ਰਹਿੰਦੀ ਆ। ਠੀਕ ਆ ਜੀ, ਵਾਹਿਗੁਰੂ ਕਰੂਗਾ ਜਲਦੀ ਸਭ ਕੁਝ ਠੀਕ ਹੋਵੇ ਤੇ ਉਹ ਵੀ ਟਾਈਮ ਆਊਗਾ, ਤੁਹਾਨੂੰ ਹਰੇਕ ਗੱਲ ਦਾ ਜਵਾਬ ਵੀ ਮਿਲੂਗਾ। ਠੀਕ ਹੈ ਜੀ। ਸੋ ਆਪਾਂ ਗਏ ਸੀ ਗੁਰੂ ਘਰ ਤੇ ਉਸ ਤੋਂ ਬਾਅਦ 'ਚ ਅਸੀਂ ਮਾਲ ਗਏ ਆ। ਸੋ ਮਾਲ ਚਲੋ ਬੰਦ ਹੋ ਗਿਆ, ਮਾੜਾ ਜਿਹਾ ਕੰਮ ਸੀ ਉੱਥੇ, ਉਹ ਆਪਣਾ ਹੋ ਗਿਆ ਆ। ਤੇ ਫਿਰ ਜਿਮ ਵੀ ਸ਼ੁਰੂ ਕਰ ਦਿੱਤੀ ਆ ਦੁਬਾਰਾ। ਪਿੱਛੋਂ 1.5-2 ਕੁ ਮਹੀਨੇ ਤੋਂ ਬੰਦ ਹੋ ਗਈ ਸੀ ਜਿਮ, ਪਰ ਹੁਣ ਆਪਾਂ ਰੈਗੂਲਰ ਉਧਰ ਨੂੰ ਧਿਆਨ ਦੇਵਾਂਗੇ, ਆਪਣੀ ਸਿਹਤ ਤੇ ਧਿਆਨ ਦੇਵਾਂਗੇ, ਕਿਉਂਕਿ ਬਹੁਤ ਚੀਜ਼ਾਂ ਦੇ ਮੈਸੇਜ ਆਏ ਕਿ ਤੁਸੀਂ ਇੱਦਾਂ ਕਰੋ, ਉੱਦਾਂ ਕਰੋ ਜਾਂ ਬਿਜ਼ੀ ਰੱਖੋ ਆਪਣੇ ਆਪ ਨੂੰ। ਮੈਂ ਉਹੀ ਸਭ ਕੁਝ ਕਰਦਾ ਪਿਆ ਤੇ ਮੈਂ ਸੱਚੀ ਠੀਕ ਆ। ਓਕੇ, ਮਤਲਬ ਥੋੜਾ ਜਿਹਾ ਹੈਗਾ ਤੇ ਚਲੋ ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰੂ, ਉਹ ਵੀ ਹੋ ਜੂ, ਕਿਉਂਕਿ ਇਹ ਚੀਜ਼ਾਂ ਬਹੁਤ ਟਾਈਮ ਮੰਗਦੀਆਂ, ਤੁਹਾਨੂੰ ਵੀ ਪਤਾ ਜਦੋਂ ਵੀ ਹਰ ਕੋਈ ਇਸ ਸਿਚੁਏਸ਼ਨ ਨੂੰ ਲੱਗਿਆ ਹੀ ਹੁੰਦਾ ਆ। ਠੀਕ ਆ ਜੀ। ਤੇ ਇੱਕ ਗੱਲ ਮੈਂ ਹੋਰ ਕਹਿਣੀ ਸੀ, ਪੋਜ਼ਿਟਿਵਿਟੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ, ਮਤਲਬ ਕਹਿ ਸਕਦੇ ਆ 98% ਪੋਜ਼ਿਟਿਵਿਟੀ ਆ। ਕਮੈਂਟ ਮੈਸੇਜ ਜਿੰਨੇ ਵੀ ਆਉਂਦੇ ਆ, ਵਿੱਚ 2% ਨੈਗੇਟਿਵਿਟੀ ਵੀ ਹੁੰਦੀ, ਚਲੋ ਜਿਹੜੇ ਬੰਦੇ ਹੇਟ ਕਰਦੇ ਲੱਗਦੇ ਆ ਤੁਹਾਡੇ ਨਾਲ ਨਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਚਲੋ ਥੋੜਾ ਮੇਰਾ ਟਾਈਮ ਹੀ ਇਦਾਂ ਦਾ ਆ ਵੀ ਮੈਂ ਜੇ ਕੁਝ ਕਹਿ ਨਹੀਂ ਸਕਦਾ ਕਿਸੇ ਨੂੰ, ਸੱਚੀ ਗੱਲ ਦੱਸਾਂ ਨਾ। ਠੀਕ ਹੈ ਜੀ, ਮਾੜਾ ਜਿਹਾ ਟਾਈਮ ਹੀ ਇਦਾਂ ਦਾ ਚੱਲਦਾ ਪਿਆ ਆ। ਠੀਕ ਆ ਜੀ, ਮੈਂ ਤੁਹਾਨੂੰ ਐਵੇਂ ਕਹਾਂ, ਕੋਈ ਵੀ ਕੁਝ ਵੀ ਬੋਲਦਾ, ਕਿਸੇ ਨੇ ਕੁਝ ਵੀ ਬੋਲਿਆ, ਮੇਰਾ ਸਾਰਾ ਕੁਝ ਦਿਲ 'ਚ ਰਹਿੰਦਾ, ਦਿਮਾਗ 'ਚ ਰਹਿੰਦਾ ਹੀ ਆ। ਅੱਜ ਬੇਸ਼ੱਕ ਜਿੱਦਾਂ ਦਾ ਮਰਜ਼ੀ ਟਾਈਮ ਆ, ਇਹੀ ਕਹਿੰਦੇ ਹੁੰਦੇ ਵੀ ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ। ਠੀਕ ਹੈ ਜੀ। ਸੋ ਮਾੜੇ ਚੰਗੇ ਟਾਈਮ ਆਉਂਦੇ ਰਹਿੰਦੇ ਆ, ਕੋਈ ਚੱਕਰ ਨਹੀਂ, ਇੰਨੇ ਜੋਗੇ ਵਾਹਿਗੁਰੂ ਨੇ ਕੀਤਾ ਆ ਵੀ ਜਿੱਦਾਂ ਦਾ ਮਰਜ਼ੀ ਟਾਈਮ ਆਵੇ, ਮਤਲਬ ਹਿੱਕ ਡਾਹ ਕੇ ਖੜ ਸਕਦੇ ਆ, ਆਪਣੇ ਆਪ ਜੋਗੇ ਹੈਗੇ ਆ, ਆਪਣੇ ਆਪ ਨੂੰ ਸਾਂਭ ਸਕਦਾ ਮੈਂ, ਆਪਣੀ ਫੈਮਿਲੀ ਨੂੰ ਸਾਂਭ ਸਕਦਾ ਆ। ਸੋ ਤੁਹਾਡਾ ਸਾਰਿਆਂ ਦਾ ਦਿਲ ਟੁੱਟਿਆ, ਤੁਹਾਨੂੰ ਵੀ ਸਾਂਭ ਸਕਦਾ, ਇੰਨੇ ਜੋਗਾ ਵਾਹਿਗੁਰੂ ਨੇ ਪਹਿਲੇ ਦਿਨੋਂ ਹੀ ਕੀਤਾ ਹੋਇਆ ਆ। ਬਹੁਤ ਚੀਜ਼ਾਂ ਚੋਂ ਲੰਘੇ ਆ, ਬਹੁਤ ਕੁਝ ਦੇਖਿਆ ਆ, ਠੀਕ ਹੈ ਜੀ। ਸੋ ਇਹ ਵੀ ਟਾਈਮ ਜ਼ਰੂਰੀ ਸੀ ਦੇਖਣਾ, ਇਹ ਚੀਜ਼ਾਂ ਬਹੁਤ ਕੁਝ ਸਿਖਾਉਣੀਆਂ ਵੀ ਆ ਬੰਦੇ ਨੂੰ, ਠੀਕ ਹੈ ਜੀ। ਸੋ ਇਹੀ ਕਹੂੰਗਾ, ਜਿਹੜੇ ਨੈਗੇਟਿਵਿਟੀ ਵਾਲੇ ਆ ਜਾਂ ਕੁਝ ਬੋਲਦੇ ਆ ਜਾਂ ਕੋਈ ਕਮੈਂਟ ਕਰਦਾ ਪਿਆ ਜਾਂ ਕੋਈ ਮੈਸੇਜ ਕਰਦਾ ਪਿਆ, ਸੋ ਪਲੀਜ਼ ਨਾ ਕਰੋ ਇੱਦਾਂ ਦੀਆਂ ਚੀਜ਼ਾਂ, ਠੀਕ ਹੈ ਜੀ। ਸੋ ਕਿਉਂਕਿ ਇਹੀ ਕਹੂੰਗਾ ਤੁਹਾਨੂੰ, ਟਾਈਮ ਨੇ ਜਵਾਬ ਦੇ ਦੇਣਾ ਆ, ਠੀਕ ਹੈ ਜੀ। ਅੱਜ ਮੈਂ ਚੁੱਪ ਆ, ਕੁਛ ਨਹੀਂ ਬੋਲਦਾ, ਕੱਲ੍ਹ ਨੂੰ ਮੈਂ ਬੋਲੂੰਗਾ ਜਾਂ ਕੁਛ ਵੀ ਆ। ਸੋ ਮੈਂ ਇਹ ਚੀਜ਼ਾਂ ਚਾਹੁੰਦਾ ਨਹੀਂ ਵੀ ਆਪਾਂ ਇੰਟਰਨੈਟ ਤੇ ਕੁਛ ਵੀ ਕਵਾਂ ਮੈਂ ਕਿਸੇ ਨੂੰ, ਸੀਰੀਅਸਲੀ ਦੱਸਾਂ। ਬਟ ਫਿਰ ਵੀ ਜੇ ਕੁਛ ਹੁੰਦਾ ਆ ਜਾਂ ਅੱਗੇ ਹੁੰਦਾ ਆ, ਹੁਣ ਮੈਨੂੰ ਕੋਈ ਡਰ ਨਹੀਂ ਕਿਸੇ ਦਾ, ਸੀਰੀਅਸਲੀ ਗੱਲ ਦੱਸਾਂ ਤਾਂ ਕੋਈ ਵੀ ਡਰ ਨਹੀਂ, ਮੈਂ ਕੁਛ ਵੀ ਬੋਲ ਸਕਦਾ, ਠੀਕ ਆ। ਸੋ ਮੈਂ ਤਾਂ ਹੀ ਕਹੂੰਗਾ, ਰਿਕੁਐਸਟ ਆ ਵੀ ਨਾ ਬੋਲੋ, ਕਮੈਂਟ ਮੈਸੇਜ ਜਾਂ ਕੁਛ ਵੀ ਆ ਨਾ ਕਰੋ, ਠੀਕ ਆ ਜੀ। ਜਦੋਂ ਇੱਕ ਵਾਰੀ ਤੁਹਾਨੂੰ ਕਹਿ ਤਾ ਵੀ ਸਭ ਕੁਛ ਖਤਮ ਆ ਤਾਂ ਖਤਮ ਆ। ਮੈਂ ਇੱਕ ਆਪਣੀ ਲਾਈਫ ਸ਼ੁਰੂ ਕੀਤੀ ਆ ਦੁਬਾਰਾ, ਸੋ ਮੈਨੂੰ ਆਪਣੀ ਲਾਈਫ ਜੀ ਲੈਣ ਦਿਓ, ਮੈਨੂੰ ਨਾ ਛੇੜੋ। ਮੈਂ ਕੰਮ ਜਿੱਦਾਂ ਦਾ ਕਰਨਾ ਆਪਣਾ ਮੈਂ ਕਰ ਲੈਣਾ ਹੈ, ਠੀਕ ਆ ਜੀ। ਨਾ ਮੈਂ ਕੁਛ ਗਲਤ ਕਰਦਾ ਆ, ਨਾ ਮੈਂ ਕਰੂੰਗਾ ਕਦੇ, ਮੈਨੂੰ ਮੇਰਾ ਪਤਾ। ਸੋ ਮੈਨੂੰ ਗਿਆਨ ਨਾ ਦਿਓ, ਗਿਆਨ ਕਿਸੇ ਨੇ ਦੇਣਾ ਆ ਉਹ ਬੰਦਾ ਮੈਨੂੰ ਗਿਆਨ ਦਿਓ ਜਿਹੜਾ ਆਪਣੇ ਆਪ 'ਚ ਬਹੁਤ ਪਰਫੈਕਟ ਹੋਵੇ, ਠੀਕ ਆ, ਬਹੁਤ ਜ਼ਿਆਦਾ ਪਰਫੈਕਟ ਹੋਵੇ। ਉਹ ਆਪਣੇ ਆਪ ਨੂੰ ਮੈਨੂੰ ਦੱਸ ਸਕਦਾ ਵੀ ਮੈਂ ਭਾਈ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕੀਤੀ ਜਾਂ ਮੈਂ ਜ਼ਿੰਦਗੀ 'ਚ ਇੱਦਾਂ ਆ, ਉਹ ਮੈਨੂੰ ਸਲਾਹ ਦੇ ਸਕਦਾ, ਠੀਕ ਆ ਜੀ। ਸੋ ਇੰਨੀਆਂ ਗੱਲਾਂ ਸੀਗੀਆਂ ਮੇਰੇ ਦਿਮਾਗ 'ਚ ਸੀ, ਸੋ ਚਲੋ ਮੈਂ ਗੱਲ ਕਰ ਲਈ ਆ, ਗੁੱਸਾ ਨਾ ਕਰਿਓ। ਤੇ ਜਿਹੜੇ ਪੋਜ਼ੀਟਿਵ ਕਮੈਂਟ ਕਰਦੇ ਆ ਜਾਂ ਪੋਜ਼ੀਟਿਵ ਮੈਸੇਜ ਕਰਦੇ ਆ, ਇੰਨੇ ਜਾਣੇ ਇੰਨਾ ਪਿਆਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੁਹਾਡੇ ਕਰਕੇ ਹੀ ਮਤਲਬ ਅੱਜ ਮੈਂ ਸਟੇਬਲ ਆ। ਤੁਹਾਡੇ ਇੰਨੇ ਮੈਸੇਜ, ਇੰਨਾ ਮਤਲਬ ਇੰਨੀਆਂ ਗੱਲਾਂ ਮਤਲਬ ਸੁਣੀਆਂ ਜਿਹੜੀਆਂ ਦਿਲ ਨੂੰ ਟੱਚ ਹੋਈਆਂ ਤੇ ਵਾਹਿਗੁਰੂ ਦੀ ਕਿਰਪਾ ਨਾਲ ਦਿਲ ਖੜ ਗਿਆ, ਠੀਕ ਆ। ਮਤਲਬ ਜਿੰਨਾ ਮਤਲਬ ਮੈਂ ਕਹਿੰਦਾ ਨੋਰਮਲ ਬੰਦੇ ਤੇ ਇੰਨੀਆਂ ਗੱਲਾਂ ਆਉਣ ਤਾਂ ਉਹ ਬੰਦਾ ਕਦੇ ਉਹ ਚੀਜ਼ਾਂ 'ਚੋਂ ਨਿਕਲ ਹੀ ਨਹੀਂ ਸਕਦਾ। ਸੋ ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ, ਠੀਕ ਆ ਜੀ। ਤੇ ਬਾਕੀ ਚਲੋ ਲਾਈਫ ਸ਼ੁਰੂ ਹੋਈ ਆ ਤੇ ਜਿੱਦਾਂ ਦਾ ਵੀ ਵਲੌਗ ਸੀ ਅੱਜ, ਹੋ ਸਕਦਾ ਵੀ ਚਲੋ ਇੰਨਾ ਨਹੀਂ ਸੀ ਕੁਝ ਵੀ, ਕਿਤੇ ਵੀ ਨਹੀਂ ਆਪਾਂ ਗਏ ਆ, ਪਰ ਫਿਰ ਵੀ ਮੈਂ ਟਰਾਈ ਕੀਤੀ ਦੁਬਾਰਾ ਇੱਕ ਵਾਰ ਆਪਣੇ ਆਪ ਨੂੰ ਠੀਕ ਰੱਖਣ ਦੀ, ਆਪਣੇ ਫਰੈਂਡਸ ਨਾਲ ਤੁਹਾਨੂੰ ਮਿਲਾਇਆ। ਸੋ ਜਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਵਲੌਗ, ਠੀਕ ਆ ਜੀ। ਥੋੜੇ ਦਿਨ ਦਿਓ ਬਸ, 2-4 ਦਿਨ ਹੋਰ ਆ, 5 ਦਿਨ, ਤੁਹਾਨੂੰ ਫਿਰ ਉਹੀ ਪਵਨਾ ਮਿਲੂਗਾ, ਕੀ ਹਾਲ ਚਾਲ ਆ ਪ੍ਰਧਾਨ, ਤੇ ਉਹੀ ਸਭ ਕੁਝ ਹੋਊਗਾ, ਪੂਰਾ ਫਨ ਹੋਊਗਾ। ਤੇ ਸਾਰੇ ਜਣਿਆਂ ਦੇ ਜ਼ਿਆਦਾ ਕਮੈਂਟ ਮੈਸੇਜ ਆਉਂਦੇ ਆ ਵੀ ਮੰਮੀ ਡੈਡੀ ਠੀਕ ਆ। ਹਾਂਜੀ, ਮੰਮੀ ਡੈਡੀ ਠੀਕ ਆ, ਮਤਲਬ ਠੀਕ ਆ, ਜਲਦੀ ਮੈਂ ਤੁਹਾਨੂੰ ਮਿਲਾਉਂਗਾ ਵੀ, ਠੀਕ ਆ ਜੀ। ਤੇ ਮਤਲਬ ਠੀਕ ਆ, ਤੇ ਵਾਹਿਗੁਰੂ ਦੀ ਕਿਰਪਾ ਆ, ਸਾਰਾ ਪਰਿਵਾਰ ਸਾਰੇ ਜਾਣੇ ਠੀਕ ਆ। ਜੋ ਕੁਝ ਵੀ ਹੁੰਦਾ ਸਭ ਕੁਝ ਵਧੀਆ ਲਈ ਹੁੰਦਾ, ਕੁਛ ਨਾ ਕੁਛ ਵਾਹਿਗੁਰੂ ਨੇ ਅੱਗੇ ਤੁਹਾਡੇ ਲਈ ਸੋਚਿਆ ਹੁੰਦਾ, ਬਸ ਇਹੀ ਚੀਜ਼ਾਂ ਆ। ਸੋ ਪਲੀਜ਼ ਬਾਈ ਰਿਕੁਐਸਟ ਹੀ ਆ, ਕੋਈ ਵੀ ਆ ਬੇਸ਼ੱਕ ਕੋਈ ਵੀ ਆ, ਬਸ ਮੈਂ ਰਿਕੁਐਸਟ ਹੀ ਕਰਦਾ ਮੈਂ ਤੁਹਾਨੂੰ ਵੀ ਨਾ ਕੁਛ ਵੀ ਇੱਦਾਂ ਦਾ ਬੋਲੋ, ਨਾ ਕੁਛ ਵੀ ਇੱਦਾਂ ਦਾ ਕਰੋ, ਤੇ ਮਤਲਬ ਮੈਨੂੰ ਵੀ ਪ੍ਰੋਬਲਮ ਹੋਵੇ, ਤੁਹਾਨੂੰ ਵੀ ਪ੍ਰੋਬਲਮ ਹੋਵੇ, ਸੋ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਠੀਕ ਆ ਜੀ। ਜੋ ਹੋਣਾ ਸੀ ਉਹ ਹੋ ਗਿਆ ਆ, ਇਹ ਗੱਲਾਂ ਨੂੰ ਅੱਗੇ ਅੱਗੇ ਨਾ ਵਧਾਓ, ਠੀਕ ਆ ਜੀ। ਸੋ ਤੁਸੀਂ ਆਪਣਾ ਕੰਮ ਕਰੋ, ਜਿਹਨੇ ਕੰਮ ਕਰਨਾ ਹੈ ਜਾਂ ਕੁਛ ਵੀ ਆ, ਮੈਨੂੰ ਆਪਣਾ ਕੰਮ ਕਰਨ ਦਿਓ, ਠੀਕ ਆ ਜੀ। ਸੋ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਵੀ ਖੁਸ਼ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ, ਠੀਕ ਆ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਇੱਕ ਵਾਰੀ ਫਿਰ ਵਧਾਈਆਂ ਤੇ ਬਹੁਤ ਸੋਹਣਾ ਚੜੂਗਾ ਨਵਾਂ ਸਾਲ, ਜਿੱਦਾਂ ਦਾ ਚਲੋ ਚੜ੍ਹਿਆ ਵਧੀਆ ਆ। ਤੇ ਇਹ ਸਾਲ ਦੇ ਵਿੱਚ ਬਹੁਤ ਕੁਝ ਹੋਊਗਾ, ਬਹੁਤ ਚੀਜ਼ਾਂ ਨਵੀਆਂ ਆਊਗੀਆਂ ਦੇਖਣ ਨੂੰ, ਤੇ ਜੋ ਮੈਂ ਪਹਿਲਾਂ ਤੋਂ ਰੱਖ ਲਓ ਕਰਨਾ ਚਾਹੁੰਦਾ ਸੀ ਜਾਂ ਨਹੀਂ ਹੁੰਦੀਆਂ ਸੀ, ਉਹ ਵੀ ਹੋਊਗਾ ਸਾਰਾ ਕੁਝ, ਠੀਕ ਆ ਜੀ। ਵਾਹਿਗੁਰੂ ਕਿਰਪਾ ਕਰੇ ਤੇ ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।